ਹਰੀ ਸਿੰਘ ਨਲੂਏ ਨੇ ਜਦੋਂ ਸੰਮੀ ਖਾਨ ਨੂੰ ਅੱਗੇ ਵਧਦਾ ਵੇਖਿਆ, ਉਹਨੇ ਆਖਿਆ, ਆ ਗੁਰੂ ਦੇ ਸਿੱਖ ਦਾ ਕੰਮ ਨਹੀਂ ਪਹਿਲਾਂ ਵਾਰ ਕਰੇ, ਆ ਤੂੰ ਵਾਰ ਕਰ। ਜਦੋਂ ਸੰਮੀ ਖਾਨ ਨੇ ਜੋਸ਼ ਵਿੱਚ ਆਣ ਕੇ ਸੂਰਬੀਰ ਬਹਾਦਰ ਉੱਤੇ ਵਾਰ ਕੀਤਾ, ਇਹਨੇ ਵਾਰ ਰੋਕਿਆ। ਦੂਜਾ ਵਾਰ ਕੀਤਾ, ਵਾਰ ਰੋਕਿਆ। ਜਦੋਂ ਤੀਜਾ ਵਾਰ ਕੀਤਾ ਤੇ ਵਾਰ ਉਹ ਵੀ ਰੋਕਿਆ ਗਿਆ। ਜਦੋਂ ਤਿੰਨੇ ਵਾਰ ਹਰੀ ਸਿੰਘ ਨਲੂਏ ਨੇ ਬਚਾਏ ਤਾਂ ਇਹਨੂੰ ਖਤਰਾ ਪੈ ਗਿਆ ਕਿ ਹੁਣ ਮੇਰੀ ਜਾਨ ਨਹੀਂ ਬਚ ਸਕਦੀ। ਇਸ ਕਰਕੇ ਘੋੜੇ ਦੀ ਵਾਗ ਮੋੜ ਕੇ ਪਿੱਛੇ ਦੌੜਨ ਲੱਗਾ ਸੀ। ਸਰਦਾਰ ਹਰੀ ਸਿੰਘ ਨੇ ਆਖਿਆ, ਹੁਣ ਭੱਜਣਾ ਕਾਇਰਤਾ ਦਾ ਕੰਮ ਹੈ, ਇਹ ਡਰਪੋਕਾਂ ਦਾ ਕੰਮ ਹੈ, ਸੂਰਮਿਆਂ ਦਾ ਕੰਮ ਨਹੀਂ। ਆਹ ਤੈਨੂੰ ਦੱਸੀਏ ਵਾਰ ਕਿਵੇਂ ਕਰੀਦਾ ਹੈ। ਸਰਦਾਰ ਹਰੀ ਸਿੰਘ ਨਲੂਏ ਨੇ ਇਹਦੇ ਸਿਰ ਵਿੱਚ ਤੇਗ ਮਾਰ ਕੇ ਦੋ ਟੋਟੇ ਕਰਕੇ ਘੋੜੇ ਤੋਂ ਕਿਵੇਂ ਸੁੱਟਿਆ, ਦਾ ਵਾਤਾਵਰਨ ਕਵੀ ਨੇ ਉਹ ਬੇਨਤੀ ਕੀਤੀ ਹੈ ਜੀ।
ਹਰੀ ਸਿੰਘ ਸ਼ੇਰ ਜਾਵੇ ਲਲਕਾਰ ਦਾ, ਵਾਰ ਕੌਣ ਝੱਲ ਸਕੇ ਉਹਦੇ ਵਾਰ ਦਾ। ਕਰੇ ਜਿਹਦੇ ਉੱਤੇ ਵਾਰ ਤਲਵਾਰ ਦਾ, ਉਹਦੇ ਸੂਰਮਾ ਬਣਾ ਦਵੇ ਪਲਾਂ ਚ ਡੱਕਰੇ, ਜੋਦੇ ਧੂਕੇ ਤਲਵਾਰਾਂ ਹੱਥੋਂ ਹੱਥੀ ਟੱਕਰੇ।
ਚੜੀ ਲਾਈ ਤੀਰੋਂ ਤਲਵਾਰਾਂ ਨੇ, ਮੱਲੇ ਮੋਰਚੇ ਈਸਾਈ ਅਸਵਾਰ ਨੇ, ਇੱਕ ਦੂਸਰੇ ਦੇ ਟੁੱਟੇ ਖਾ ਕੇ ਖਾਰਾਂ ਨੇ, ਕਾਲ ਭੰਗੜਾ ਪਾਏ ਤੇ ਮੌਤ ਪਾਵੇ ਬੋਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।
ਹਰੀ ਸਿੰਘ ਸ਼ੇਰ ਜਾਵੇ ਲਲਕਾਰ ਦਾ, ਵਾਰ ਕੌਣ ਝੱਲ ਸਕੇ ਉਹਦੇ ਵਾਰ ਦਾ। ਕਰੇ ਜਿਹਦੇ ਉੱਤੇ ਵਾਰ ਤਲਵਾਰ ਦਾ, ਉਹਦੇ ਸੂਰਮਾ ਬਣਾ ਦਵੇ ਪਲਾਂ ਚ ਡੱਕਰੇ, ਜੋਦੇ ਧੂਕੇ ਤਲਵਾਰਾਂ ਹੱਥੋਂ ਹੱਥੀ ਟੱਕਰੇ।
ਚੜੀ ਲਾਈ ਤੀਰੋਂ ਤਲਵਾਰਾਂ ਨੇ, ਮੱਲੇ ਮੋਰਚੇ ਸ਼ਾਹੀ ਅਸਵਾਰ ਨੇ, ਇੱਕ ਦੂਸਰੇ ਦੇ ਟੁੱਟੇ ਖਾ ਕੇ ਖਾਰਾਂ ਨੇ, ਕਾਲ ਭੰਗੜਾ ਪਾਏ ਤੇ ਮੌਤ ਪਾਵੇ ਬੋਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।
ਤੜ ਸਿਰਾਂ ਤੋਂ ਬਗੈਰ ਭੱਜੇ ਫਿਰਦੇ ਈ ਏ, ਤੜ ਸਿਰਾਂ ਤੋਂ ਬਗੈਰ ਭੱਜੇ ਫਿਰਦੇ, ਵੇਖ ਵੱਡੇ ਵੱਡਿਆਂ ਦੇ ਦਿਲ ਹਿਰਦੇ, ਸਿਰ ਧੜਾਂ ਤੋਂ ਤਰਬੂਜਾਂ ਵਾਂਗ ਗਿਰਦੇ, ਸਿੰਘਾਂ ਖਾਨ ਚ ਟਿਕਾਏ ਜੋ ਲੋਹੜੀ ਤੇ ਬੱਕਰੇ, ਜੋਦੇ ਢੂਕੇ ਤਲਵਾਰਾਂ ਹੱਥੋਂ ਹੱਥੀ ਟੱਕਰੇ।
ਸ਼ੋਰ ਜ਼ਖਮੀਆਂ ਮਚਾ ਵਿੱਚ ਜੰਗ ਦੇ, ਖੂਨ ਵਗੇ ਮਾਰ ਨਾਲ ਵਾਂਗ ਰੰਗ ਦੇ, ਜਾਨ ਕੀਮਤੀ ਗਵਾ ਕੇ ਫਲ ਫੰਗ ਦੇ, ਮੌਤ ਵਾਰ ਕੇ ਅਨੇਕ ਤੋੜ ਗਈਆਂ ਟੋਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।
ਹਰੀ ਸਿੰਘ ਜਰਨੈਲ ਸ਼ੇਰ ਗੱਜਦਾ, ਖਾਨਾ ਆਖਰੀ ਮੁਕਾਬਲਾ ਏ ਅੱਜ ਦਾ, ਕਦੇ ਸੂਰਮਾ ਮੈਦਾਨ ਚੋਂ ਨਹੀਂ ਭੱਜਦਾ, ਆਉਂਦਾ ਮੌਤ ਦਾ ਪਿਆਲਾ ਵੇਖ ਕੇ ਤੇ ਪੀ ਲਵੇ, ਜੀਵੇ ਅਣਖ ਦਾ ਜਿਊਣਾ ਥੋੜਾ ਚਿਰ ਜੀ ਲਵੇ।
ਵਿੱਚੋਂ ਤੇਗ ਕੱਢੇ ਚੰਗਿਆੜ ਸੀ, ਚੋਰ ਗਾਜ ਗਾਜ ਪਰਛਿਆਂ ਨੇ ਪਰ ਸੀ, ਕਾਲ ਬਲੀ ਨੇ ਅਨੇਕਾਂ ਦੇ ਲਹਾੜ ਸੀ, ਜੋਰ ਮੌਤ ਦੀਆਂ ਤੋੜਦੇ ਵੀ ਆ ਕੇ ਡੋਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।
ਵਿੱਚ ਰਣ ਦੇ ਲੋਥਾਂ ਦੇ ਲੋਥਾਂ ਚੜੀਆਂ ਈ ਏ, ਵਿੱਚ ਰਣ ਦੇ ਲੋਥਾਂ ਦੇ ਲੋਥਾਂ ਚੜੀਆਂ, ਤੇਗ ਭਰੀ ਜਾਵੇ ਸਿਰਾਂ ਦੀਆਂ ਧੜੀਆਂ, ਰੂਹਾਂ ਤੰਗ ਸੀ ਤੜਫ ਰਹੀਆਂ ਅੜੀਆਂ, ਵੱਡੇ ਕੱਟੇ ਸਹਿਕਦੇ ਤੇ ਕੁਝ ਅੱਧ ਮੋਏ ਸੀ, ਸਿੰਘਾਂ ਸੈਂਕੜੇ ਸਰੀਰ ਤੀਰਾਂ 'ਚ ਪਰੋਏ ਸੀ।
ਮਾਰ ਕਰਦਾ ਸੰਮੀ ਦਾ ਸਿੰਘ ਰੋਕਦਾ, ਮਾਰ ਕਰਦਾ ਸੰਮੀ ਦਾ ਸਿੰਘ ਰੋਕਦਾ, ਦੂਜੀ ਵਾਰ ਫੇਰ ਸੰਮੀ ਖਾਨ ਠੋਕਦਾ,
ਵਾਰ ਦੂਜੀ ਵਾਰ ਨੂੰ
ਫਿਰ ਜਾ ਕੇ ਸਿੰਘ ਠੋਕਦਾ, ਤੀਜੀ ਵਾਰ ਤਲਵਾਰ ਫੇਰ ਸ਼ੇਰ ਤੋਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।
ਤਿੰਨ ਵਾਰ ਰੋਕ ਸ਼ੇਰ ਲਲਕਾਰਿਆ ਬਈ, ਤਿੰਨ ਵਾਰ ਰੋਕ, ਉਹ ਤਿੰਨ ਵਾਰ ਰੋਕ, ਤਿੰਨ ਵਾਰ ਰੋਕ ਸ਼ੇਰ ਲਲਕਾਰਿਆ, ਮੇਰਾ ਵਾਰ ਰੋਕੀ ਮਿੱਤਰਾ ਪਿਆਰਿਆ, ਮਾਰੀ ਪੱਬਾਂ ਭਾਰ ਹੋ ਕੇ ਤਲਵਾਰਿਆ, ਟੋਟੇ ਕਰਤੇ ਸਰੀਰ ਦੇ ਸੰਜੋ ਨੂੰ ਕੱਟ ਕੇ, ਸੰਮੀ ਖਾਨ ਨੂੰ ਕਾਲ ਲੈ ਗਿਆ ਜੜਾਂ ਤੋਂ ਪੱਟ ਕੇ।
ਨਿਰਮਲ ਜਰਨੈਲ ਤੇ ਸੁਲੱਖਣੇ, ਗੁੱਜੇ ਕਾਲਾ ਯਾਰਾਂ ਨੇ ਪਾ ਕੇ ਰੱਖਣੇ, ਪੂਰੇ ਬਚਨਾਂ ਦੇ ਅਣਖੋਂ ਨੀ ਸੱਖਣੇ, ਨਸੇ ਮਸਤਾ ਸੀ ਜਿਨ੍ਹਾਂ ਦੀਆਂ ਨੀਤਾਂ ਪਾਲੀਆਂ, ਰਣ ਖੂਨ ਦੀਆਂ ਤੇਗ ਨੇ ਖੁਡਾਈਆਂ ਹੋਲੀਆਂ।